ਇਹਦੀ ਸੱਸ ਅੰਨ੍ਹੀ ਅੱਖਾਂ ਤੋਂ। ਤੇ ਉਹ ਆਂਹਦੀ ਆ, ਚੱਲ ਅਖੇ ਚੱਲੀਏ, ਤੇ ਮਾਤਾ ਨੂੰ ਜੰਗਲ 'ਚ ਛੱਡ ਆਈਏ। ਮਾਤਾ ਨੂੰ ਮੈਂ ਜੰਗਲ ਵੇਖ ਸਾਡੇ ਕਿੱਡਾ ਵੱਡਾ।
ਆਹੋ।
ਇਹ ਦੂਰ ਜਾਣ ਦੀ ਲੋੜ ਈ ਕੋਈ ਨਹੀਂ।
ਲੋੜ ਈ ਕੋਈ ਨਹੀਂ।
ਉਹ ਨਾ ਜੰਗਲ 'ਚ ਛੱਡ ਆਇਆ ਮੁੰਡਾ ਉਹਦਾ। ਆਂਹਦਾ, ਮਾਤਾ ਇੱਥੇ ਬਹਿ ਜਾ, ਮੈਂ ਬਾਲਣ ਇਕੱਠਾ ਕਰ ਲਿਆਵਾਂ। ਮਾਤਾ ਬਹਿ ਗਈ ਵਿਚਾਰੀ, ਅੱਖਾਂ ਤੋਂ ਪਰੋਖੀ।
ਆਹੋ।
ਤੇ ਮੁੰਡਾ ਤੇ ਚਲ ਗਿਆ ਘਰ ਨੂੰ। ਬਾਲਣ ਉਹਨੇ ਕੀ ਕਰਨਾ ਸੀ?
ਆਹੋ।
ਵਾਹਿਗੁਰੂ, ਮਹਾਰਾਜ ਸੱਚਾ ਪਾਤਸ਼ਾਹ, ਮੇਰੇ ਪੁੱਤ ਨੂੰ ਕੁੱਤੇ ਬਿੱਲੇ ਨਾ ਖਾ ਗਏ, ਮੇਰੇ ਪੁੱਤ ਨੂੰ ਸ਼ੇਰ ਨਾ ਖਾ ਗਏ ਹੋਣ। ਹੱਥ ਮਾਰੀ ਜਾਵੇ ਭੋਂ ਨਾ। ਆਹੋ। ਮਹਾਰਾਜ ਦੇ ਅਗਾੜੀ ਹੱਥ ਜੋੜੀ ਜਾਵੇ। ਮਹਾਰਾਜ ਜੀ ਆ ਗਏ। ਆਂਹਦੇ, ਮਾਤਾ ਕੀ ਕਰਦੀ ਆ? ਆਂਹਦੀ ਆ, ਕਰਨਾ ਕੀ ਆ, ਮੇਰਾ ਨਾ ਮੁੰਡਾ ਬਾਲਣ ਇਕੱਠਾ ਕਰਨ ਗਿਆ ਸੀ ਤੇ ਉਹ ਨਾ ਆਇਆ ਨਹੀਂ ਗਾ, ਤੇ ਮੈਂ ਤੇ ਹੱਥ ਜੋੜਦੀ ਮਹਾਰਾਜ ਉਹਨੂੰ ਖਾ। ਓ ਮਾਤਾ, ਉਹ ਤੇ ਤੈਨੂੰ ਭੋਲ ਕੇ ਖੰਝਾ ਕੇ ਗਿਆ ਵੀ ਇੱਥੇ ਜੰਗਲ 'ਚ ਬਹਿ ਜਾ।
ਬਹਿ ਜਾ।
ਇਹਨੂੰ ਜਾਨਵਰ ਖਾ ਲੈਣਗੇ।
ਆਹੋ।
ਮਹਾਰਾਜ ਨੂੰ, ਮਹਾਰਾਜ ਜੀ ਰਿਖੀ ਮੁਨੀ ਸੀ, ਉਹ ਨਾਲ ਲੈ ਗਏ। ਨਾਲ ਲੈ ਗਏ, ਉਹਨਾਂ ਜਾ ਕੇ ਸੋਹਣਾ ਮੰਦਰ ਬਣਾ ਤਾ ਮਾਤਾ ਦਾ, ਤੇ ਸੇਵਾਦਾਰਨੀਆਂ ਲਾ ਤੀਆਂ, ਚਿੱਟੇ ਲੀੜੇ ਵਿਛਾ ਦਿੱਤੇ। ਤੇ ਤੀਜਾ ਚੌਥਾ ਦਿਨ ਹੋਇਆ ਤੇ ਆਂਹਦੀ, ਚੱਲ ਵੇਖ ਕੇ ਆਈਏ ਮਾਤਾ ਨੂੰ, ਆਹ। ਵੀ ਮਾਤਾ ਉੱਥੇ ਹੈਗੀ ਆ।
ਤੇ ਉਹਨੂੰ ਦਿਸਣ ਡੈ ਪਿਆ।
ਮੇਰੇ ਕੋਲ ਜੰਗਲ 'ਚ ਮਾਤਾ ਨਹੀਂ ਹੈਗੀ।
ਉਹਨੂੰ ਦਿਸਣ ਡੈ ਪਿਆ ਕਿ ਉਹਨੂੰ ਦਿਸਣ ਡੈ ਪਿਆ।
ਇੱਕ ਵੇਖੋ, ਉੱਥੇ ਮੰਦਰ ਬਣਿਆ, ਉੱਥੇ ਨਾ ਹੋਵੇ ਤੁਹਾਡੀ ਮਾਤਾ। ਮਾਤਾ ਜਾਂਦਿਆਂ ਨੂੰ ਪਲੰਘ ਤੇ ਬੈਠੀ ਤੇ ਗੋਲੀਆਂ ਲੱਗੀਆਂ, ਆਹੋ। ਕੋਈ ਨੱਪਣ ਘੁੱਟਣ ਵਾਲੀਆਂ, ਕੋਈ ਕੁਛ। ਆਹ। ਉਹ ਸੱਚੇ ਦਾ ਸੱਚਾ ਢੋਆ।
ਹਾਂ।
ਵੇਖ ਕੇ ਆ ਗਈ, ਆ ਗਈ ਤੇ ਆਣ ਕੇ ਆਂਹਦੀ, ਮੇਰੀ ਮਾਂ ਨੂੰ ਵੀ ਲਿਆ।
ਆਹ।
ਉਹਦੀ ਮਾਂ ਨੂੰ ਲੈ ਆ।
ਹਾਂ।
ਲੈ ਮਾਂ ਨੂੰ ਰੋਟੀਆਂ ਪਕਾ ਤੀਆਂ, ਲੀੜੇ ਬੰਨ੍ਹ ਦਿੱਤੇ ਵੀ ਜਿੰਨਾ ਚਿਰ ਇਹਦੇ ਮੰਦਰ ਨਾ ਪੈਣਗੇ, ਓਨਾ ਚਿਰ ਇਹ ਲੀੜਾ ਲਊ, ਰੋਟੀ ਖਾਊ।
ਖਾਊਗਾ।
ਉੱਥੇ ਬਿਠਾ ਆਏ ਉਹਨੂੰ, ਜਿੱਥੇ ਉਹਨੂੰ ਬਿਠਾ ਕੇ ਆਏ। ਉੱਥੇ ਬੈਠੀ, ਉਹ ਕਿੱਥੋਂ ਜਾਵੇ? ਉਹ ਵੀ ਅੱਖਾਂ ਤੋਂ ਪਰੋਖੀ ਹੋਊ। ਉੱਥੇ ਗਾਲਾਂ ਕੱਢਣ ਡਈ, ਜਿੰਨੀਆਂ ਉਹਦੇ ਮੂੰਹੋਂ ਨਿਕਲਣ ਡਈਆਂ, ਗਾਲਾਂ ਕੱਢੀ ਜਾਵੇ ਜਵਾਈ ਨੂੰ।
ਆਹੋ।
ਮਹਾਰਾਜ ਜੀ ਆ ਗਏ, ਆਂਹਦੇ, ਮਾਤਾ ਕੀ ਕਰਦੇ? ਉਹਨੇ ਉਹਨਾਂ ਨੂੰ ਗਾਲਾਂ ਕੱਢਤੀਆਂ।
ਆਹ।
ਉਹ ਆਂਹਦੇ ਉਹਨਾਂ ਆਖਿਆ, ਹਟ ਬਾਂਦਰੀਏ ਆਖਿਆ ਕਿ ਸੂਰੀਏ ਆਖਿਆ, ਤੇ ਉਹਨੂੰ ਮੂੰਹ ਬਾਂਦਰੀ ਦਾ ਲੱਗ ਗਿਆ। ਹਾਂ। ਜਦੋਂ ਜਵਾਈ ਆਇਆ, ਉਹਨੇ ਪਾੜ ਪਾੜ ਕੇ ਉਹਨੂੰ ਖਾਧਾ।
ਖਾਧਾ।
ਸੱਚੇ ਦਾ ਸੱਚਾ ਢੋਆ। ਇਹ ਪਹਿਲੋਂ ਤੋਂ ਭੈਣ ਜੀ ਗੱਲਾਂ ਤੁਰੀਆਂ ਆਈਆਂ।
ਹਾਂ।
ਇਹ ਹੁਣ ਦੇ ਅਖਤਿਆਰ ਨਹੀਂ ਕਿ ਹੁਣ ਵਾਲੀਆਂ ਬੀਬੀਆਂ ਜਾਂ ਈਰਖਾ ਕਰਦੀਆਂ ਜਾਂ, ਪਰ ਮੈਂ ਤੇ ਜਿਹੜੇ ਘਰ ਪੁੱਛ ਲੈ ਛਿੰਦਰਪੁਰ ਨੂੰ ਜਾਂਦੀ, ਮੈਂ ਇਹੋ ਆਹਨੀ, ਸੋਭਾ ਖੱਟੋ।
ਖੱਟੋ।
ਸੋਭਾ ਨਾਲ ਜਾਂਦੀ।
ਆਹ।
ਘਰ ਇਹੋ ਇਹਨਾਂ ਦਾ, ਇਹੋ ਸਾਡਾ, ਇਹ ਕਿਸੇ ਦਾ ਵੀ ਨਹੀਂ।
ਕਿਸੇ ਦਾ ਵੀ ਨਹੀਂ।
ਇਹ ਕਿਸੇ ਦਾ ਵੀ ਨਹੀਂ ਘਰ।
ਹਾਂ।
ਕੋਈ ਨਾ ਬੰਦਾ ਗਿਆ ਤੇ ਆਂਹਦਾ, ਮੈਨੂੰ ਨਾ ਤੂੰ ਇੱਥੇ ਰੱਖ ਲਾ। ਆਂਹਦਾ, ਇੱਥੇ ਨਹੀਂ ਮੈਂ ਰੱਖਦਾ ਹੁੰਦਾ, ਇਹ ਮੇਰਾ ਘਰ ਆ। ਅੱਛਾ, ਨਾ ਉਹਨੇ ਰੱਖਿਆ ਨਾ ਰਾਤ, ਤੁਰ ਕੇ ਜਾਂਦੇ ਸੀ।
ਹਾਂ।
ਰੱਖਿਆ ਨਾ ਤੇ ਕੋਈ ਦਿਨ ਪਾ ਕੇ ਉਹ ਸਾਲ ਦੋ ਸਾਲ ਹੀ ਫੇਰ ਆਇਆ।
ਹਾਂ।
ਉਹਦੇ ਘਰ ਆਂਹਦਾ ਵੀ ਮੈਨੂੰ ਅੱਜ ਇੱਥੇ ਰਾਤ ਰੱਖ। ਆਂਹਦਾ, ਮੈਂ ਇੱਥੇ ਘਰ ਮੈਂ ਆਪਣੇ ਨਹੀਂ ਕਿਸੇ ਨੂੰ ਰੱਖਦਾ। ਆਂਹਦਾ, ਕਿਉਂ ਨਹੀਂ ਤੂੰ ਰੱਖਦਾ? ਆਂਹਦਾ, ਨਹੀਂ, ਇਹ ਮੇਰਾ ਘਰ ਆ।
ਹਾਂ।
ਉਹਨੇ ਪੁੱਛਿਆ, ਤੇਰਾ ਜਿਹੜਾ ਬਾਬਾ ਉਹ ਕਿੱਥੇ ਆ?
ਹਾਂ।
ਉਹ ਇਹ ਚਲੇ ਗਿਆ ਮਹਾਰਾਜ ਦੇ ਘਰ।
ਹਾਂ।
ਅਖੇ ਤੇਰਾ ਪਿਓ ਕਿੱਥੇ ਆ? ਅਖੇ ਉਹ ਵੀ ਚਲੇ ਗਿਆ ਵਾ। ਉਹਨੇ ਆਖਿਆ, ਇਹ ਉਹਨਾਂ ਦਾ ਵੀ ਨਹੀਂ, ਇਹ ਤੇਰਾ ਵੀ ਨਹੀਂ।
ਆਹੋ।
ਇਹ ਘਰ ਆਪਣਾ ਕਿਸੇ ਦਾ ਵੀ ਨਹੀਂ।
ਕਿਸੇ ਦਾ।
ਇਹ ਘਰ ਮਾਲਕ ਦਾ ਹੀ ਆ।
ਮਾਲਕ ਦਾ। ਇੱਥੇ ਕਈਆਂ ਨੇ ਆਉਣਾ ਤੇ ਕਈਆਂ ਨੇ ਜਾਣਾ।
ਕਈਆਂ ਨੇ ਜਾਣਾ। ਕਈ ਆਏ ਤੇ ਕਈਆਂ ਨੇ ਤੁਰ ਜਾਣਾ, ਤੇ ਮਾਣ ਜਿੰਦੇ ਕਿਹੜੀ ਗੱਲ ਦਾ।
ਆਹ।
ਇਹ ਘਰ ਆਪਣਾ ਨਹੀਂ ਕਿਸੇ ਦਾ, ਆਪਾਂ ਪਰੌਹਣੇ ਆਏ।
ਹਾਂ।
ਪਤਾ ਨਹੀਂ ਕਿਹੜੇ ਵੇਲੇ ਛੱਡ ਜਾਣਾ।
ਏਦਾਂ ਹੀ ਆ ਜੀ, ਏਦਾਂ ਹੀ।
ਹਰਿਮੰਦਰ ਸਾਹਿਬ ਦੇ ਲਾਗੇ ਸੇਵਾਂ ਦਾ ਬਾਜ਼ਾਰ ਅਜੇ ਵੀ ਹੈਗਾ।
ਹਾਂ।
ਉਹਦਾ ਇੱਕੋ ਬੱਚਾ ਸੀ, ਉਹ ਪਾਠ ਕਰਦੀ ਸੀ। ਪਾਠ ਕਰਦੀ ਤੇ ਬਾਹਰੋਂ ਆਇਆ ਬੱਚਾ ਐਡਾ ਖੇਡਦਾ ਖੇਡਦਾ ਤੇ ਬਾਹਰੋਂ ਆਇਆ ਤੇ ਆਣ ਕੇ ਆਂਹਦਾ, "ਮਾਂ ਰੋਟੀ ਲੈਣੀ, ਮਾਂ ਰੋਟੀ ਲੈਣੀ।" ਉਹ ਪਾਠ ਕਰੀ ਗਈ। ਉਹਨੇ ਚੌਂਕੀ ਵੱਲ ਨੂੰ ਹੱਥ ਕਰ ਦਿੱਤਾ, ਚੌਂਕੀ ਨਹੀਂ ਲੱਕੜ ਦੀਆਂ, ਆਹ। ਚੌਂਕੀ ਵੱਲ ਨੂੰ ਹੱਥ ਕਰ ਦਿੱਤਾ। ਪਾਠ ਕਰੀ ਗਈ, ਉਹ ਨਹੀਂ ਹਟੀ ਕਰਨਾ। ਉਹ ਰੋਟੀ ਕੱਢ ਕੇ ਖਾਣ ਲੱਗਾ, ਉਹਦੇ ਵਿੱਚੋਂ ਸੱਪ ਲੜ ਗਿਆ ਉਹਨੂੰ। ਸੱਪ ਲੜ ਗਿਆ, ਉਹ ਮੁੰਡਾ ਮਰ ਗਿਆ। ਆਹ। ਉੱਥੇ ਪਿਆ ਰਿਹਾ ਮੁੰਡਾ। ਪਿਆ ਰਿਹਾ, ਉਹਨੇ ਪਾਠ ਕਰਕੇ ਸਾਰਾ ਅਰਦਾਸ ਕਰਕੇ ਫੇਰ ਉਹਨੇ ਮੁੰਡੇ ਦੇ ਉੱਤੇ ਲੀੜਾ ਦੇ ਦਿੱਤਾ। ਲੀੜਾ ਦੇ ਦਿੱਤਾ, ਜਦੋਂ ਘਰ ਆਇਆ ਉਹਦੇ ਘਰ ਵਾਲਾ, ਤੇ ਉਹ ਆਂਹਦੀ ਵੀ ਜਿਹੜੀ ਕਿਸੇ ਦੀ ਚੀਜ਼ ਉਹ ਲੈ ਗਏ, ਉਹਦਾ ਡਰ ਨਹੀਂ ਕੋਈ? ਹਾਂ। ਘਰ ਵਾਲਾ ਆਂਹਦਾ, ਨਹੀਂ, ਉਹਦੀ ਚੀਜ਼ ਜਿਹਦੀ ਉਹ ਲੈ ਗਿਆ, ਉਹਦਾ ਕਾਹਦਾ ਆਪਾਂ ਨੂੰ ਡਰ ਹੋਣਾ? ਹਾਂ। ਫੇਰ ਉਹਨੂੰ ਦੱਸਿਆ ਵੀ ਇਹ ਬੱਚਾ ਇਸ ਤਰ੍ਹਾਂ ਸੱਪ ਲੜ ਕੇ ਤੇ ਇਸ ਤਰ੍ਹਾਂ ਹੋ ਗਿਆ। ਉਹਨੇ ਢੱਕ ਦਿੱਤਾ, ਉਹ ਰੋਏ ਨਹੀਂ। ਆਹ। ਸਾਰਾ ਸ਼ਹਿਰ ਇਕੱਠਾ ਹੋ ਗਿਆ ਅੰਮ੍ਰਿਤਸਰ ਵੀ ਇਹ ਮਾਤਾ ਦਾ ਪੁੱਤ ਇਸ ਤਰ੍ਹਾਂ ਹੋ ਗਿਆ, ਮਾਤਾ ਰੋਈ ਨਹੀਂ। ਗੁਰੂ ਰਾਮਦਾਸ ਜੀ ਨੂੰ ਦੱਸਿਆ ਮਹਾਰਾਜ ਨੂੰ। ਆਹ। ਉਹਨਾਂ ਆਖਿਆ ਇਸ ਤਰ੍ਹਾਂ ਮਾਤਾ ਸੇਵਾਂ ਦਾ ਬੱਚਾ ਵਾ ਤੇ ਇਹ ਏਦਾਂ ਹੋ ਗਿਆ ਤੇ ਉਹ ਰੋਏ ਨਹੀਂ ਗੇ। ਆਹ। ਮਹਾਰਾਜ ਆਏ, ਗੁਰੂ ਰਾਮਦਾਸ ਜੀ, ਉਹਨਾਂ ਆਖਿਆ, ਮਾਤਾ ਤੈਨੂੰ ਬੱਚਾ ਚਾਹੀਦਾ ਕਿ ਦੁਨੀਆ ਤੇ ਨਾਂ ਚਾਹੀਦਾ? ਹਾਂ। ਉਹਨਾਂ ਆਖਿਆ ਤੁਹਾਡਾ ਹੁਕਮ ਹੈ, ਤੁਹਾਡਾ ਹੀ ਹੁਕਮ ਹੈ। ਆਹ। ਉਹਨਾਂ ਬੱਚਾ ਤੇ ਜੀਂਦਾ ਕਰ ਸਕਦੇ ਸੀ। ਆਹੋ। ਉਹਨਾਂ ਨੇ ਉਹਦਾ ਮਾਤਾ ਸੇਵਾਂ ਦਾ ਬਾਜ਼ਾਰ, ਉਹ ਰਹਿੰਦੀ ਦੁਨੀਆ ਤੱਕ ਨਾਂ, ਰਹਿੰਦੀ ਦੁਨੀਆ ਤੱਕ ਰਹਿਣਾ। ਉਹ ਤਰ੍ਹਾਂ ਇੱਕ ਪੀੜ੍ਹੀ ਦੂਜੀ ਪੀੜ੍ਹੀ ਕਿਸੇ ਨਾਂ ਨਹੀਂ ਲੈਣਾ।
ਹਾਂ, ਲੈਣਾ ਹੀ ਨਹੀਂ, ਹਾਂ।
ਹੁਣ ਇਹਦੀ ਫੁੱਫੜ ਦੀ ਦਾਦੀ ਦਾ ਕੋਈ ਨਾਂ ਲੈਂਦਾ?
ਆਹੋ।
ਉਹ ਚੱਲ ਮੇਰੀ ਸੱਸ ਦਾ ਤੇ ਲਵਾਂਗੇ ਵੀ ਏਦਾਂ ਮਰ ਗਈ, ਏਦਾਂ ਹੋਇਆ, ਏਦਾਂ ਨਾਂ ਵੇਖਿਆ ਕਿ ਨਹੀਂ? ਆਹ। ਉਹ ਵੀ ਅਸਾਂ ਲੈਣਾ, ਗਾਂਹ ਸਾਡੀਆਂ ਨੂੰਹਾਂ ਨੇ ਥੋੜ੍ਹਾ ਪੁੱਛਣਾ।
ਨੂੰਹਾਂ ਨੇ ਕਿੱਥੋਂ ਲੈਣਾ, ਉਹ ਨੂੰਹਾਂ ਨੇ ਕਿੱਥੋਂ ਲੈਣਾ?
ਵਾਹਿਗੁਰੂ, ਵਾਹਿਗੁਰੂ। ਇਹ ਢਿੱਲੀ, ਇੱਥੇ ਢਿੱਲੀ ਹੁੰਦੀ ਐ ਨਾ।
ਨਹੀਂ, ਫੇਰ ਕਰ ਲਈਂ ਨਾ ਤੂੰ।
ਹਾਂ, ਕੱਸੀ।
ਢਿੱਲੀ ਲੋਕੀ ਬੰਨ੍ਹਦੇ ਆ, ਘੁੱਟ ਕੇ ਨਹੀਂ ਬੰਨ੍ਹਦੇ। ਹੈਂ? ਢਿੱਲੀ ਬੰਨ੍ਹਦੇ ਲੋਕੀ। ਠਾਹ ਰੱਖਿਆ ਕਰ।
ਮੈਂ ਬੰਨ੍ਹੀ ਰੱਖਦੀ ਆਂ ਤੇ।
ਬਿਨਾਂ ਐਨਕ ਤੋਂ ਟਾਈਮ ਵੇਖ ਲੈਂਦੇ ਘੜੀ ਤੋਂ?
ਮੈਂ ਪਤਾ ਕਿ ਟਾਈਮ ਕਿਉਂ ਵੇਹਨੀ ਆਂ? ਝੂਠ ਸੱਚ ਨਾ ਵੱਜੇ, ਜਦੋਂ ਕੋਈ ਤੁਰਦਾ, ਤੂੰ ਇੰਨੇ ਵਜੇ ਗਿਆ, ਇੰਨੇ ਵਜੇ ਆਇਆ।
ਹਾਂ, ਨਹੀਂ, ਬਿਨਾਂ ਐਨਕ ਤੋਂ ਵੇਖ ਲੈਂਦੇ?
ਨਹੀਂ, ਐਨਕ ਨਾਲ ਨਹੀਂ ਮੈਂ ਵੇਂਹਦੀ, ਮੈਨੂੰ ਉਸ ਤਰ੍ਹਾਂ ਦੀਂਹਦਾ।
ਓਦਾਂ ਦਿਖ ਜਾਂਦਾ।
ਬਣਾਈਆਂ ਅੱਖਾਂ ਕਿ ਓਦਾਂ ਈ?
ਹਾਂ, ਅੱਖਾਂ ਦੋਵੇਂ ਬਣਾਈਆਂ।
ਬਣਾਈਆਂ ਵਾ।
ਹਾਂ, ਮੇਰੇ ਤੇ ਸਿਰ ਦੀ ਖੁਰਾਕ ਬੜੀ ਆ, ਉਸ ਤਰ੍ਹਾਂ ਨਾੜਾਂ ਹੀ ਤਿੰਨ ਬਲੌਕ, ਮੈਂ ਸੂਈ 'ਚ ਧਾਗਾ ਪਾ ਲੈਂਦੀ। ਹੁਣ ਮਸ਼ੀਨ ਨਹੀਂ ਚੱਲਦੀ ਆ, ਕਛਹਿਰੇ ਕਛੂਰੇ ਨਹੀਂ ਸੀਵਦੇ।
ਆਹੋ।
ਤੇ ਉਹ ਲੈ ਆਇਆ ਮੁੰਡਾ, ਮੈਂ ਤਾਂ ਆਖਿਆ ਨਹੀਂ ਬੰਨ੍ਹਣੀ, ਤਿੰਨ ਕੁੰਡੀਆਂ ਦੋ ਕਢਾ ਕੇ ਲਿਆਇਆ ਬਿੱਟੂ ਇਹਦੇ ਚੋਂ। ਤੇ ਉਹ ਇੱਕ ਹੋਰ ਕਢਾਈ ਹੁੰਦੀ, ਫੇਰ ਇੱਥੇ ਕੁ ਰਹਿਣੀ।
ਇੰਨੀ ਕੁ ਰਹਿਣ ਦੇ, ਇੰਨੀ ਕੁ।
ਉਹ ਤਾਂ ਹੋ ਜੇ।
ਠੀਕ ਆ, ਬਹੁਤੀ ਕੱਸੀ ਵੀ ਨਹੀਂ ਚੰਗੀ।
ਉਹ ਨਹੀਂ ਕੱਸੀ ਚੰਗੀ ਲੱਗਦੀ।
ਠੀਕ ਆ।
ਵੈਸੇ ਵੀ ਕੱਸ ਜਿਹੀ ਪਾਊਗੀ ਨਾ, ਚੀਗੀ ਜਿਹੀ ਪਾਊਗੀ, ਜ਼ਿਆਦਾ ਕੱਸੀ।
ਕੀ?
ਉਹਨੂੰ ਪਤਾ ਵਾ।
ਉਹ ਨਹੀਂ, ਮੈਨੂੰ ਵੀ ਕਿਸੇ ਤੇਰੇ ਵਰਗੀ ਨੇ ਦੱਸਿਆ ਵਾ। ਉਹ ਨਹੀਂ, ਘੜੀ ਆ ਤੇ ਦੂਰੋਂ ਵੇਖਣਾ ਲੱਗਦੇ ਉਹ ਬਲੱਡ ਵਾਲੀ ਪਾਈ ਆ।
ਆਹੋ।
ਆਹੋ। ਚਾਦਰ ਵੱਡਾ। ਮੇਰੀ ਰੀਸ ਨਾਲ ਤੇ ਬੁੱਢੀਆਂ ਜਿਹੜੀਆਂ ਸਾਰੀਆਂ ਕੱਢ ਲਈਆਂ ਟਰੰਕਾਂ ਚੋਂ।
ਆਹੋ।
ਘੜੀਆਂ ਕੱਢ ਲਿਆਈਆਂ।
ਵੀਰੋ ਆਂਹਦੀ ਮੇਰੇ ਮੁੰਡੇ ਨੇ ਘਲਾਈ, ਗੁਰਿੰਦਰ ਨੇ। ਆਹ ਬੱਲੀ ਦੀ ਬੁੱਢੀ ਬਣ ਕੇ ਜਾਂਦੀ ਆ। ਆਹੋ। ਗੁਰਨਾਮੋ ਆਂਹਦੀ ਮੇਰੀ ਵੀ ਹੈਗੀ, ਗੁਰਨਾਮੋ ਬਣ ਕੇ ਆਉਂਦੀ।
ਨਹੀਂ, ਨਹੀਂ, ਮੇਰਾ ਇਰਾਦਾ ਐਂ ਕਰਕੇ ਰੱਖਿਆ ਕਰ, ਏਦਾਂ। ਏਦਾਂ ਕਰਕੇ ਵੇਖਿਆ ਕਰ ਟਾਈਮ ਆ, ਐਂ ਕਰਕੇ।
ਤਾਂਹ ਨੂੰ ਨਹੀਂ, ਤਾਂਹ ਨੂੰ ਬੰਦੇ ਬੰਨ੍ਹਦੇ।
ਆਹੋ, ਏਦਾਂ ਬੁੱਢੀਆਂ ਬੰਨ੍ਹਦੀਆਂ, ਤੈਨੂੰ ਪਤਾ
ਘਰ ਵਾਲੀ ਨੂੰ ਨਾ ਆਖੀਂ ਤਾਂਹ ਨੂੰ ਬੜੀ ਬੰਨ੍ਹ। ਉਹ ਪੜ੍ਹੀ ਲਿਖੀ ਆਉਣੀ ਆ।
ਆਹੋ।
ਸ਼ਦਾਈ ਨਾ ਬਣ ਜੀਂ। ਸ਼ਦਾਈ ਨਾ ਬਣ
ਦੀ। ਤੇ ਮੈਨੂੰ ਕਿਸੇ ਨੇ ਬੀਬੀ ਰਾਣੀ ਨੇ ਆਖਿਆ, "ਨਹੀਂ, ਇੱਧਰਲੇ ਬੰਨੇ ਐ ਨੂੰ ਟਾਈਮ ਵੇਖੀ ਦਾ।" ਹਾਂ। ਮੈਂ ਕਿਹਾ, "ਚੰਗਾ, ਚੱਲ ਇੱਧਰੋਂ ਵੇਖ ਲੈਂਦੇ
ਆਂ।" ਨਹੀਂ, ਏਦਾਂ ਈ ਬੁੱਢੀਆਂ ਅਗਾੜੀ ਨੂੰ ਬੰਨ੍ਹਦੀਆਂ।
ਸ਼ੇਰਾ ਕੰਜਰ ਲੈ ਆਈ। ਇੱਕ
ਗਈਆਂ। ਕਰ ਹਾਂ।
ਦੋ ਪਈਆਂ ਵਿਸਰ ਗਈਆਂ ਤੇ ਦੁੱਲੇ ਦੀਆਂ ਦੂਰ ਬੁਲਾਈ ਗਈਆਂ। ਹਾਂ, ਸਾਨੂੰ ਕੀ, ਜੋ ਗਾਲਾਂ ਵੀ ਚਾਰ ਕੱਢ ਲਿਆ, ਪਰ ਕੋਈ ਪਰਵਾਹ ਨਹੀਂ, ਸਭ ਕੁਝ ਚੰਗਾ।
ਪਰਵਾਹ ਨਹੀਂ, ਪਰਵਾਹ ਨਹੀਂ ਕਾ ਕਿਸੇ ਦੀ।
ਆਹੋ।
ਹਾਂ।
ਮੈਨੂੰ ਪਤਾ, ਕਈ ਵਾਰ ਹਾਸਾ ਆਉਂਦਾ, ਕੋਈ ਗੱਲ ਕਰੇ ਤੇ ਕਈਆਂ ਨੂੰ ਗੁੱਸਾ ਚੜ੍ਹਦਾ ਨਾ, ਤੇ ਮੈਨੂੰ ਮਾੜਾ ਜਿਹਾ ਗੁੱਸਾ ਚੜ੍ਹ ਕੇ ਮੁੜ ਕੇ ਹਾਸਾ ਆਈ ਜਾਂਦਾ।
ਹਾਂ।
ਰੱਖਿਆ।
ਅੱਛਾ।
ਆਇਆ ਭਤੀਆ ਦਾ ਰੱਖਿਆ, ਇਹਨੇ ਗੁੱਸਾ ਕੀਤਾ।
ਹਾਂ। ਰਾਮ ਰੱਖੀ ਕਿਤੇ ਮਾੜਾ ਥੋੜ੍ਹਾ।
ਮੈਂ ਫੇਰ ਇਹਨੂੰ ਗੱਲ ਸਾਰੀ ਰਾਮ ਰੱਖੀ ਦੀ ਸੁਣਾਈ।
ਸੁਣਾਈ, ਆਹੋ।
ਹੈਂ? ਆਪੇ ਤੈਨੂੰ ਰਾਮ ਰੱਖ ਲੂ, ਪਾ ਲੈ ਤੱਤਿਆਂ ਥੰਮਾਂ ਨੂੰ ਜੱਫੀਆਂ। ਤੇ ਮੈਂ ਸਾਰੀ ਪ੍ਰਹਲਾਦ ਦੀ ਕਹਾਣੀ ਇਹਨੂੰ ਸਾਰੀ ਦੱਸੀ।
ਇਹਨੂੰ ਪਤਾ ਲੱਗਾ ਠੀਕ ਆ।
ਪ੍ਰਹਲਾਦ ਨਾ, ਪ੍ਰਹਲਾਦ ਨੇ
ਨਹੀਂ, ਇਹਨੇ ਕੀ ਆਖਣਾ ਬਾਪ।
ਤੇ ਘੁਮਿਆਰ ਨੇ ਨਾ ਅੱਗ ਦਿੱਤੀ ਸੀ ਆਵੀ ਨੂੰ। ਉਹਦੇ ਵਿੱਚ ਨਾ ਬਿੱਲੀ ਨੇ ਬਲੂੰਗੇ ਦਿੱਤੇ। ਬਿੱਲੀ ਨੇ ਬਲੂੰਗੇ ਦਿੱਤੇ ਤੇ ਉਹ ਨਾ ਕਰਦਾ ਫਿਰੇ ਰਾਮ ਰਾਮ, ਵੀ ਬਲੂੰਗੇ ਸੜ ਜਾਣੇ ਤੇ ਮੇਰੀ ਆਵੀ ਹੁਣ ਮੈਂ ਨਾ ਲਾਉਣ ਜੋਗਾ ਨਾ ਥਾਂ। ਉਹਨੇ ਆਣ ਕੇ ਨਾ ਪ੍ਰਹਲਾਦ ਨੂੰ ਦਵਾਇਤ ਲੈਣ ਘੱਲਿਆ, ਦਵਾਇਤ ਲੈ ਆਓ, ਰਾਮ ਰਾਮ ਲਿਖੀ ਜਾਵੇ। ਉਹਦਾ ਪਿਓ ਉਹਨੂੰ ਆਂਹਦਾ ਵੀ ਨਾ ਲਿਖ। ਉਹਨੇ ਉਹਨੂੰ ਨਾ ਸੱਪਾਂ ਵਾਲੇ ਅੰਦਰ ਤਾੜ ਤਾ, ਸੱਪਾਂ ਵਾਲੇ ਅੰਦਰ ਤਾੜ ਤਾ ਖੁੱਡੇ 'ਚ। ਇਹਨੂੰ ਸੱਪ ਖਾ ਜਾਣਗੇ, ਇਹ ਰਾਮ ਰਾਮ ਲਿਖਣੋਂ ਹਰਨਾਸ਼ਕੀ ਉਹਦਾ ਪਿਓ। ਹਾਂ। ਪ੍ਰਹਲਾਦ ਦਾ ਪਿਓ ਹਰਨਾਸ਼ਕੀ। ਉਹਨੇ ਫੇਰ ਕੀ ਕੀਤਾ ਵੀ ਤਾੜ ਤਾ, ਸਵੇਰੇ ਵੇਖਿਆ ਤੇ ਸੱਪ ਉਹਦੇ ਨਾਲ ਖੇਡਣ ਡਏ, ਪ੍ਰਹਲਾਦ ਨਾਲ ਖੇਡਣ ਡਏ। ਹਾਂ। ਫੇਰ ਉਹਨੇ ਨਾ ਕੀ ਕੀਤਾ ਵੀ ਉਹਨੂੰ ਨਾ ਪ੍ਰਹਲਾਦ ਨੂੰ ਨਦੀ 'ਚ ਰੋੜ੍ਹ ਦਿੱਤਾ। ਇਹਨੂੰ ਨਦੀ 'ਚ ਰੋੜ੍ਹ ਦੇਣਾ। ਨਦੀ ਠਾਠਾਂ ਮਾਰਦੀ ਖੁਸ਼ੀ ਨਾਲ ਚੜ੍ਹ ਆਈ ਵੀ ਮੇਰੇ ਪ੍ਰਹਲਾਦ ਦੇ ਦਰਸ਼ਨ ਹੋ ਗਏ। ਹਾਂ। ਉਹ ਵੀ ਚੜ੍ਹ ਆਈ ਠਾਠਾਂ ਮਾਰਦੀ। ਫੇਰ ਉਹਨੇ ਕੀ ਕੀਤਾ ਵੀ
ਇੱਧਰ ਆ ਜਾ।
ਨਹੀਂ, ਨਹੀਂ,
ਉਹਨੇ ਨਾ ਤੱਤੇ ਥੰਮ੍ਹ 'ਚ ਪਾ ਤੇ, ਤੱਤੇ ਥੰਮ੍ਹ 'ਚ ਪਾ ਤੇ।
ਮੈਂ ਪਾਸੇ ਹੋ ਜਾ।
ਤੱਤੇ ਥੰਮ੍ਹ 'ਚ ਉਹ ਨਾ ਕੀ ਗੁਰੂ ਮਹਾਰਾਜ ਜਿਹੜੇ ਸੀ ਨਾ, ਉਹ ਕੀੜੀ ਦਾ ਰੂਪ ਧਾਰ ਕੇ ਤੇ ਤੱਤੇ ਥੰਮ੍ਹ ਨੂੰ ਜਦੋਂ ਉਹਨੂੰ ਆਖਿਆ ਪਾ ਜੱਫੀ, ਪ੍ਰਹਲਾਦ ਨੇ, ਉਹਨੇ ਪਾਈ। ਉਹਨੇ ਕੀ ਕੀਤਾ ਵੀ ਉਹ ਕੀੜੀ ਉੱਤੇ ਤੁਰੀ ਜਾਵੇ। ਉਹ ਆਂਹਦਾ ਤੂੰ ਨਾ ਆਉਂਦੇ ਰਾਮਾ ਪ੍ਰਹਲਾਦ ਡੋਲ ਜਾਂਦਾ, ਜੇ ਕੀੜੀ ਨਾ ਬਣਦੇ ਰਾਮਾ ਪ੍ਰਹਲਾਦ ਡੋਲ ਜਾਂਦਾ। ਫੇਰ ਉਹਨੇ ਨਾ ਪ੍ਰਹਲਾਦ ਜਿਹੜਾ ਸੀ ਨਾ, ਇਹ 14 ਕੋਹ ਲੰਮਾ ਚਲੇ ਗਿਆ, ਜਿੰਨਾ ਬਾਬੇ ਬਕਾਲਿਓਂ ਬਟਾਲਾ ਵਾ। ਇਹ ਮੈਂ ਕਥਾ ਬਾਬੇ ਬਕਾਲੇ ਸੁਣੀ, ਡੇਹੜੀ 'ਚ ਬੈਠੀ ਨੇ। ਓਦਾਂ ਮੈਨੂੰ ਗੱਲਾਂ ਘੱਟ ਸੁਣਦੀਆਂ, ਕਥਾ ਮਾੜੀ ਸੁਣ ਜਾਂਦੀ, ਕੋਈ ਭਾਵੇਂ ਨਾ ਸੁਣੇ। 14 ਕੋਹ ਤਾਂਹ ਚਲੇ ਗਿਆ। ਮੀਲ ਛੋਟੇ ਹੁੰਦੇ ਤੇ ਕੋਹ ਵੀ ਛੋਟੇ ਹੁੰਦੇ ਤੇ ਮੀਲ ਜਿਹੜੇ ਵੱਡੇ ਹੁੰਦੇ, ਕੋਹ ਵੱਡੇ ਹੁੰਦੇ। ਉਹ ਫੇਰ ਨਾ ਇਹਨੇ ਪ੍ਰਹਲਾਦ ਨੇ ਫੇਰ ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ ਵੀ ਹੁਣ ਇਹਦਾ ਉਧਾਰ ਕਰ ਦੇ, ਹੁਣ ਇਹਦੀ ਗਤੀ ਕਰ ਦੇ। ਫੇਰ ਉਹਨੇ ਹਰਨਾਸ਼ਕ ਨੂੰ ਨਾ ਉਹਨੇ ਫੇਰ ਸੁੱਟਿਆ ਜਦੋਂ, ਫੇਰ ਕਿਤੇ ਰੁੱਖ ਦਰਖਤ ਜਿੱਥੇ ਜਿੱਥੇ ਡਿੱਗੇ, ਉੱਥੇ ਉੱਥੇ ਟੁੱਟੇ। ਹੈਂ? ਹਾਂ। ਹਰਨਾਸ਼ਕ ਜਿਹੜਾ ਇਹ ਮਾੜੀ ਮਿੱਟੀ ਦਾ ਬਣਿਆ। ਉਹ ਮਾਂ ਜੇਲ੍ਹ 'ਚ ਸੀ ਇਹਦਾ ਪਿਓ। ਮਾਂ ਉਹਦੀ ਮੁਲਾਕਾਤ ਤੇ ਗਈ, ਕੰਨ ਥਾਣੀ ਮਾਸੀ ਦੱਸਦੇ, ਕੰਨ ਥਾਣੀ ਕਾਮ ਗਿਆ ਉਹਦਾ।
ਇਹ ਹਰਨਾਸ਼ਕ ਹੋਇਆ।
ਹਾਂ।
ਤੇ ਇਹ ਫਿਰ ਉਹ ਜਦੋਂ ਕੀੜੀ ਨਾ ਬਣ ਜਾਓ ਰਾਮਾ, ਪ੍ਰਹਲਾਦ ਡੋਲ ਜਾਂਦਾ, ਜੇ ਤੂੰ ਨਾ ਆਉਣੇ ਰਾਮਾ। ਇੱਕ ਤਾਇਆ ਸਾਡਾ ਸਾਧ ਵੀ ਰਾਮ ਰੱਖੇ ਜਾਂਦੇ, ਕਹਿੰਦਾ ਸਾਰਿਆਂ ਨੂੰ, ਉਹ ਵੀ ਰਾਮ ਰੱਖਾ, ਉਹ ਵੀ ਰਾਮ ਰੱਖੀ।
ਆਹੋ, ਸਾਰਿਆਂ ਨੂੰ ਪਾਉਂਦਾ ਹੁੰਦਾ ਸੀ ਨਾਂ, ਸਾਰਿਆਂ ਨੂੰ।
ਮੇਰੇ ਪਿਓ ਤੋਂ ਵੱਡਾ ਜਿਹੜਾ ਤਾਇਆ, ਉਹ ਏਦਾਂ ਆਂਹਦਾ ਹੁੰਦਾ ਸੀ, ਦੋ ਤਾਏ, ਦੋ ਚਾਚੇ।
ਹਾਂ।
ਚੰਗਾ ਜੀ।